ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਆਸ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ। ਚਲੋ ਆਜੋ ਬਾਹਰ। ਇਹ ਆਪਣਾ ਹੋਟਲ ਆ, ਠੀਕ ਹੈ, ਮਾਰਕੀਟ ਦੇ ਜਮਾਂ ਵਿੱਚ ਆ। ਆਹ ਰੋਟੀ ਵਾਲਾ ਰੈਸਟੋਰੈਂਟ ਪਾਕਿਸਤਾਨੀ ਇੰਡੀਅਨ
ਲੈ ਮਿਲ ਗਿਆ, ਇੱਥੇ ਖਾਵਾਂਗੇ ਰੋਟੀ ਅੱਜ।
ਹੈਂ
ਮੈਂ ਕਿਹਾ ਆ ਵੀ ਉਹੀ ਆ ਬਣਦਾ, ਐਵੇਂ ਬਣਦੀ ਆ ਰੋਟੀ ਪੈਨ ਕੇ ਐ ਥੱਪ ਥੱਪ।
ਕੀ
ਮੈਂ ਬਹੁਤ ਵੀਡੀਓ ਦੇਖੀਆਂ Thailand ਦੀਆਂ, ਕਿੰਨੇ ਫੂਡ ਵਲੌਗਰ ਆਉਂਦੇ ਆ ਇੱਥੇ।
ਤੇ ਅੱਜ ਸਾਡਾ ਹੈਗਾ ਪਹਿਲਾ ਦਿਨ Thailand ਦੇ ਵਿੱਚ।
ਸਵੇਰੇ ਜਦੋਂ ਆਏ ਸੀ ਉਦੋਂ ਨਹੀਂ ਲੱਗਦਾ ਸੀ ਵੀ ਉੱਠ ਕੇ ਜਾਵਾਂਗੇ, ਪਰ ਹੁਣ ਸਰੀਰ ਐਨ ਹਲਕਾ ਹੋਇਆ ਆ, ਹੁਣ ਜਿੰਨੇ ਮਰਜ਼ੀ ਘੁੰਮ ਸਕਦੇ ਆ।
ਹੂੰ ਤੇ ਆਪਾਂ ਹੁਣ ਦਿੰਨੇ ਆ ਰਾਜਧਾਨੀ ਦਾ ਗੇੜਾ, ਤੇ ਨਾਲੇ ਆਪਾਂ ਕਰੰਸੀ ਐਕਸਚੇਂਜ ਕਰਾਉਣੀ ਆ ਹਜੇ, ਤੇ ਨਾਲੇ ਇੱਕ ਸਿਮ ਲੈਣਾ, ਸਿਮ ਵੀ ਨਹੀਂ ਆਪਾਂ ਲਿਆ, ਤੇ ਕੰਮ ਦੋ ਤਿੰਨ ਆ, ਤੇ ਬਾਕੀ ਦਿੰਨੇ ਆ ਕੁਛ ਖਾਵਾਂ ਪੀਵਾਂਗੇ। ਤੇ ਸ਼ਾਮ ਦੇ ਪੰਜ ਵਜੇ ਆ,
ਲੈ ਤੂੰ ਲੈ ਲਾ ਬੈਗ।
ਸੇਲ ਹੀ ਲਾਈ ਬੈਠੀ ਆ ਨਾ।
ਸਲੂਨ।
ਵੈਸੇ ਰੌਲਾ ਰੱਪੇ ਵਾਲੀ ਮਾਰਕੀਟ ਆ ਪੂਰੀ। ਫੇਰ ਹੁਣ ਇੱਥੇ ਵੀ ਵਾਲ ਕੱਟਦੇ ਆ ਲੋਕ। ਕਰੰਸੀ ਤਾਂ ਕਰਾ ਲਈ ਐਕਸਚੇਂਜ, ਤੇ ਡੇਢ ਸੌ ਡਾਲਰ ਦਾ ਦਿੱਤਾ ਇਹਨਾਂ ਨੇ ਪੰਜ ਹਜ਼ਾਰ ਦੋ ਸੌ ਛਿਹੱਤਰ ਰੁਪਏ, ਮਤਲਬ ਆਲਮੋਸਟ ਵਧੀਆ ਰੇਟ ਦਿੱਤਾ। ਤੇ ਯਾਰ ਸੀ ਫੂਡ ਦਾ ਹੋਣਾ ਕਰਕੇ ਨਾ ਮੁਸ਼ਕ ਐਡਾ ਗੰਦਾ ਆਉਂਦਾ ਮਾਰਕੀਟ ਚੋਂ, ਮੈਥੋਂ ਗਲਤੀ ਹੋ ਗਈ ਇੱਥੇ ਹੋਟਲ ਬੁੱਕ ਕਰ ਲਿਆ। ਵੈਸੇ ਆਹ ਦੇਖੋ, ਵੈਸੇ ਆਪਾਂ ਇੱਥੇ ਵਲੌਗ ਬਣਾਵਾਂਗੇ ਸਪੈਸ਼ਲ ਵੀ ਕਿਹੜਾ ਖਾਣਾ ਦਾਣਾ ਇੱਥੇ ਜ਼ਿਆਦਾ ਮਿਲਦਾ। ਆਹ ਦੇਖੋ ਇੱਧਰ ਵੈਸੇ ਸਾਡੇ ਵਾਲੀ ਗਲੀ 'ਚ ਹੋਟਲ ਬਹੁਤ ਜ਼ਿਆਦੇ ਆ, ਤਾਂ ਕਰਕੇ ਇੱਧਰ ਗੱਡੀਆਂ ਬਹੁਤ ਆਉਂਦੀਆਂ। ਇੱਕ ਮਿੰਟ ਭਰਾਵਾ। ਤੇ ਆਹ ਆਟੋ ਰਿਕਸ਼ੇ ਜਿਹੇ ਬਹੁਤ ਚੱਲਦੇ ਬਈ ਇੱਥੇ। Indian food wear? ਚਲੋ ਇੰਡੀਅਨ ਫੂਡ ਦੀ ਮਿਲ ਗਿਆ ਆਪਸ਼ਨ। ਚੱਲ ਮੀਂਹ ਦਾ ਮੌਸਮ ਹੋਇਆ ਪਿਆ ਤੇ ਮਾਰਕੀਟ ਪੂਰੀ ਗਹਿਮਾ ਗਹਿਮੀ ਚ ਹੈ।
ਅੰਬ।
ਹਾਂ, ਅੰਬ ਚੀਰੇ ਪਏ ਆ ਬਈ। ਮੈਨੂੰ ਲੱਗਦਾ ਵੀ ਇਹ ਜਿਵੇਂ ਮਲੇਸ਼ੀਆ ਦਾ ਥੋੜਾ ਜਿਹਾ ਇੰਪ੍ਰੈਸ਼ਨ ਵਧੀਆ ਪਿਆ ਸੀਗਾ, ਤੇ ਇੱਥੇ Bangkok ਦਾ ਇੰਪ੍ਰੈਸ਼ਨ ਕੋਈ ਖਾਸ ਲੱਗ ਨਹੀਂ ਰਿਹਾ ਵਧੀਆ ਸਾਨੂੰ, ਕਿਉਂਕਿ ਨਾ ਇੱਥੇ ਸਿਸਟਮ ਇਹ ਆ ਵੀ ਇੱਥੇ ਆਉਂਦੇ ਆ ਮੁੰਡੇ ਇਕੱਲੇ, ਤੇ ਆਪਾਂ ਇਸ ਕਰਕੇ ਹੁਣ ਥੋੜਾ ਜਿਹਾ ਟੂਰ ਬੁੱਕ ਕਰ ਦਾਂਗੇ, ਜਿਹੜੀਆਂ ਕੁਝ ਦੇਖਣ ਵਾਲੀਆਂ ਜਗ੍ਹਾਵਾਂ ਹਨਾ, ਤੇ ਉੱਥੇ ਚੱਲ ਜਾਂਗੇ।
Thailand I think ਬਣਿਆ ਨਹੀਂ ਘੁੰਮਣ ਲਈ, ਕਪਲ ਲਈ। ਮੇਰੇ ਖਿਆਲ ਚ Bangkok ਤੋਂ ਬਾਹਰ ਹੀ ਆ ਜੇ ਕੁਛ ਹੈਗਾ ਤਾਂ। ਹੁਣ ਆਪਾਂ ਲੱਭਣੀ ਆ ਸਿਮ ਕਾਰਡ ਦੀ ਸ਼ਾਪ, ਸਿਮ ਲੈਣਾ ਕਿਉਂਕਿ ਨੈਟ ਤੋਂ ਬਿਨਾਂ ਕੁਛ ਨਹੀਂ ਹੈਗਾ ਬਾਈ, ਕਿਉਂਕਿ ਹੁਣ ਬਾਹਰ ਆਪਾਂ ਤੇ ਆਪਾਂ ਨੂੰ ਕੋਈ ਲੋਕੇਸ਼ਨ ਦਾ ਨਹੀਂ ਪਤਾ ਹਨਾ, ਤੇ ਸਿਮ ਜ਼ਰੂਰੀ ਆ। ਸਿਮ ਲਾ ਸਿਮ ਨਾਲ ਹੀ ਆਪਾਂ ਮੰਨ ਲਓ ਨੈਟਵਰਕ ਨਾਲ ਵਾਪਸ ਆ ਸਕਦੇ ਹਾਂ, ਗ੍ਰੈਬ ਵਗੈਰਾ ਬੁੱਕ ਕਰ ਸਕਦੇ ਹਾਂ। ਸੋ ਸਿਮ ਜ਼ਰੂਰੀ ਆ। ਪਰ ਸ਼ਹਿਰ 'ਚ ਸਿਮ ਸਸਤੀ ਆ, ਏਅਰਪੋਰਟ ਤੇ ਸਾਢੇ ਚਾਰ ਸੌ ਦੀ ਸੀ ਤੇ ਇੱਥੇ ਦੋ ਸੌ ਦੀ ਆ ਹਨਾ। ਕੀ ਹੋ ਗਿਆ? ਉਬਲੀ ਹੋਈ ਛੱਲੀ ਵੇਚੀ ਜਾਂਦਾ ਬਾਈ। ਬਾਈ ਬਹੁਤ ਰਸ਼ ਆ ਯਾਰ ਮਾਰਕੀਟ 'ਚ ਹਨਾ, ਬਹੁਤ ਰਸ਼ ਆ ਬਾਈ ਮਾਰਕੀਟ 'ਚ।
ਹੈਂ?
ਆਪਾਂ ਸਿਮ ਵਾਲੀ ਦੁਕਾਨ ਭਾਲੀਏ। ਕਿੱਥੇ ਦੱਸਦਾ ਸੀ ਉਹ ਇੰਡੀਅਨ ਰੈਸਟੋਰੈਂਟ?
ਸੀਗਾ ਸੀਗਾ ਉਹ ਤਾਂ ਮਗਰ ਵੀ ਆਇਆ ਸੀ ਵਿਚਾਰਾ।
ਚੱਲ ਕੋਈ ਨਹੀਂ, ਇੱਧਰ ਵੀ ਕੀ ਹਾਂ ਵਾਲਾ।
ਕਿੱਡਾ ਸੋਹਣਾ ਨਾ।
ਹੂੰ
How much? ਉਹ ਠੀਕ ਆ ਨਾ, ਟ੍ਰੈਡੀਸ਼ਨਲ ਜਿਹਾ ਲੁੱਕ ਸੋਹਣਾ, ਲੈ ਕੇ ਦਵਾਂਗੇ।
ਹਾਂ ਚੱਲ ਜਾਣ ਵੇ ਲਵਾਂਗੇ ਬਾਈ। ਗਰਮੀ ਬਹੁਤ ਜ਼ਿਆਦਾ ਆ ਤੇ ਪਰ ਮੀਂਹ ਪੈਣ ਦਾ ਚਾਂਸ ਹੈਗੇ ਪੂਰੇ। ਚਲੋ ਮੀਂਹ ਪੈ ਜੇ ਤਾਂ ਵਧੀਆ ਗੱਲ ਆ। ਆ ਸ਼ਾਇਦ ਸਾਹਮਣੇ ਕੋਈ ਮਾਲ ਵਗੈਰਾ, ਇੱਥੇ ਵੇਖਦੇ ਆ ਸਿਮ ਕਾਰਡ ਦੀ ਦੁਕਾਨ, ਸਿਮ ਲੈ ਲਈਏ ਫੇਰ ਥੋੜ੍ਹਾ ਹੌਸਲੇ 'ਚ ਹੋ ਜਾਂਗੇ। ਸਿਮ ਤੋਂ ਬਿਨਾਂ ਤਾਂ ਆਪਾਂ ਗਲੀ ਲੱਭਣ 'ਚ ਵੀ ਔਖੇ ਹੋਵਾਂਗੇ। ਨਹੀਂ ਉਹ ਤਾਂ ਕੋਈ ਬਾਤ ਨਹੀਂ ਹੈ, ਸਿਮ ਕਾਰਡ ਦੀ ਦੁਕਾਨ ਮਿਲ ਜਾਏ ਬਸ। ਹਾਂ ਲਓ ਜੀ, ਇੱਕ ਬਾਈ ਮਿਲਿਆ, ਕਹਿੰਦਾ ਮੈਂ ਤੁਹਾਨੂੰ ਛੱਡ ਕੇ ਆਉਣਾ ਸਿਮ ਕਾਰਡ ਦੀ ਦੁਕਾਨ ਤੇ, ਵਾਪਸ ਫੇਰ ਉਧਰ ਨੂੰ ਮੁੜ ਪਏ। ਯਾਰ ਕੁੱਲ ਮਿਲਾ ਕੇ ਜੋਤ ਹਨਾ ਵੈਸੇ ਠੀਕ ਆ ਵੀ ਰਸ਼ ਦੇਖ ਕਿੰਨਾ ਹਨਾ ਮਾਰਕੀਟ 'ਚ। ਇੱਥੇ ਪਤਾ ਨਹੀਂ ਪਰ ਹੋ ਸਕਦਾ। ਹਾਂਜੀ ਇਧਰ ਲਓ ਜੀ, ਹਾਂ ਮਾਲ ਆ ਕਹਿੰਦੇ ਆ, ਇੱਧਰ ਦੀ ਵੀ ਆ ਜਾਣਾ। ਲਾਟਰੀਆਂ ਵੇਚਣ ਦਾ ਪੂਰਾ ਕੰਮ ਚੱਲਦਾ ਇੱਥੇ। ਐਸਕੇਲੇਟਰ ਵੀ ਖੜ ਗਈਆਂ, ਕਹਿੰਦੀਆਂ ਕਿੰਨਿਆਂ ਕੁ ਨੂੰ ਚੜਾਈਏ ਅਸੀਂ। ਹਾਏ ਪੌੜੀਆਂ ਤੋਂ ਤਾਂ ਡਰ ਹੀ ਲੱਗਣ ਲੱਗ ਜਾਂਦਾ ਸਾਨੂੰ ਦੇਖ ਕੇ ਹੀ ਹਨਾ। ਸਿਮ ਵੀ ਮਿਲ ਗਈ ਆਪਾਂ ਨੂੰ। ਤੇ ਆਹ ਮਾਲ ਆ, ਇੰਦਰਾ ਮਾਲ ਵੱਜਦਾ ਇਹ। ਵੈਸੇ ਜਿਹੜੇ ਆਏ ਹੋਣਗੇ Thailand ਉਹਨਾਂ ਨੂੰ ਤਾਂ ਪਤਾ ਹੀ ਹੋਊਗਾ। ਤੇ ਇਹਦੇ ਵਿੱਚ ਆਹ ਸਾਰੀ ਇਲੈਕਟ੍ਰੋਨਿਕ ਬੈਗਾਂ ਬੂਗਾਂ ਦੀਆਂ ਦੁਕਾਨਾਂ, ਸੇਲਾਂ ਲੱਗੀਆਂ ਹੋਈਆਂ। ਤਕਰੀਬਨ ਸਾਰੇ ਆਪਣੇ ਮੇਰੇ ਖਿਆਲ ਚ ਇੰਡੀਅਨ ਦੀਆਂ ਦੁਕਾਨਾਂ ਹੀ ਆ। ਆ ਜਾਓ ਪੁੱਤਰ। ਤਕਦੀਰ ਨੂੰ ਖੁੱਲਾ ਥਾਂ ਵੇਖ ਕੇ ਭੱਜਣ ਲੱਗ ਜਾਂਦੀ ਆ।
ਤਕਦੀਰ ਏ। ਨੀਚੇ ਚੱਲਦੇ ਆ ਮਾਲ ਦੇ। ਮਾਲ ਤਾਂ ਵੈਸੇ ਹੈ ਕੀ ਕਹਿੰਦੀ ਸੀ,
ਮੈਂ ਤਾਂ ਬੂਟ ਦੇ
ਮਾਲ ਸਸਤਾ ਬਹੁਤ ਆ ਜੋ ਤਾਂ ਇੱਥੇ ਹਨਾ, ਹਰੇਕ ਚੀਜ਼ ਸਸਤੀ ਸਸਤੀ ਆ। ਬੈਗ ਬੂਗ ਕਿੰਨਾ ਲਈ?
ਇੱਥੋਂ ਲੈ ਕੇ ਜਾਵਾਂਗੇ ਉਹਨਾਂ ਲਈ।
ਸਸਤੀ ਸਸਤੀ ਚੀਜ਼ ਲੈ ਕੇ।
ਫਿਰ ਬਜਟ ਦੇ ਹਿਸਾਬ ਨਾਲ ਮੰਮੀ ਲਈ ਸਾਰਿਆਂ ਲਈ ਨਾ।
ਹਾਂ, ਕੋਟ ਲੈ ਆਂਗੇ ਆ ਮੰਮੀ ਲਈ, ਵਿਆਹ ਚ ਪਾਲੂਗੀ। ਆਓ ਦੇਖ, ਆਓ ਦੇਖ, ਚੱਲਦੇ ਆ। ਠੀਕ ਆ ਯਾਰ, ਪੰਜਾਹ ਰੁਪਈਆਂ ਦਾ। Thank you ਜੀ। ਚਲੋ ਹੁਣ ਖੇਡ, ਆ ਜਾ। ਨਾ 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 ਨਾ, ਆ ਜਾ ਚੱਲੀਏ, ਆ ਜਾ।
ਕਹਿੰਦੇ ਮੁੰਡਾ ਕਿ ਕੁੜੀ ਆ? ਮੈਂ ਕਿਹਾ ਕੁੜੀ ਆ।
ਕੁੜੀ ਆ ਬਈ ਯਾਰ, ਇਹ ਤਾਂ ਇੰਨਾ ਧੱਕਾ ਹੈ ਨਜਾਇਜ਼। ਤੇ ਆਹ ਲੈ ਲਿਆ ਬਈ ਹਾਥੀ, ਇਹਨੇ ਸੌ ਰੁਪਏ ਇਹਨੇ ਲਵਾਤਾ। ਚਲੋ ਜੀ ਥੱਲੇ ਲੱਤਾਂ ਨਾ ਨੇ।
ਵੈਸੇ ਚੀਜ਼ਾਂ ਠੀਕ ਆ ਬਾਈ ਇੱਥੇ।
ਹਾਂ ਸਸਤੀ ਆ ਸਾਰੀ ਮਾਰਕੀਟ, ਮੰਨ ਹੋਲਸੇਲ ਮਾਰਕੀਟ ਆ ਸ਼ਾਇਦ, ਹੋਲਸੇਲ ਪਲਾਜ਼ਾ, ਪਤਾ ਨਹੀਂ। ਖੋਲ ਕੇ ਦੇਵਾਂ, ਕੱਟ ਕੇ ਦੇ। ਸਿਮ ਮਿਲੀ ਬਾਈ ਤਿੰਨ ਸੌ ਦੀ, ਇੱਥੇ ਏਅਰਪੋਰਟ ਤੇ ਮਿਲਦੀ ਸੀ ਸਾਢੇ ਚਾਰ ਸੌ ਦੀ ਅਨਲਿਮਟਿਡ। ਡੇਢ ਸੌ ਬਾਅਦ ਦਾ ਫਰਕ ਆ, ਇੰਨਾ ਕੁ ਫਰਕ ਪੈ ਜਾਂਦਾ। ਆਪਾਂ ਮਾਰਕੀਟ ਤੋਂ ਬਾਹਰ ਆ ਗਏ ਤੇ ਆ ਐਵੇਂ ਪੈਸੇ ਲਵਾ ਦੇ ਤਕਦੀਰ ਨੇ, ਹੁਣ ਖੇਡਦੀ ਨਹੀਂ ਇਹਦੇ ਨਾਲ। ਆਹ ਬਹੁਤ ਚੱਲਦੇ ਆ ਯਾਰ ਇੱਥੇ। ਬੈਗ ਲਾ, ਜਾਣਾ ਕਿਤੇ ਜੋਤ ਆਪਾਂ? ਹਾਂ, ਵੀਹ ਵੀਹ ਰੁਪਈਆਂ ਦੀਆਂ ਚੀਜ਼ਾਂ ਪਾ ਕੇ ਰੱਖੀਆਂ ਪਈਆਂ। ਪਤਾ ਨਹੀਂ ਕੀ ਕਹਿੰਦੀ, ਚਾਂਪਾ ਚੂਪਾ, ਚਾਂਪਾ ਮੇਰੇ ਹਿਸਾਬ ਨਾਲ ਨਾ ਜੋਤ, ਚਾਂਪਾ ਕਾਲਾ ਚਾਂਪਾ। ਇੱਥੇ ਸਿੱਧਾ ਹੀ ਹੈ ਸਿਸਟਮ, ਆਪ ਹੀ ਦੇਖ ਕੇ ਕ੍ਰੋਸ ਜਿਹਾ ਕਰ ਦਿਓ ਹਨਾ। ਥੱਲੇ ਥੱਲੇ ਆਉਣ ਦੀ ਤੁਹਾਡੀ ਆਪਦੀ ਜ਼ਿੰਮੇਵਾਰੀ ਆ। ਚਲੋ ਠੀਕ ਆ, ਵੈਸੇ ਵਧੀਆ ਆ ਮੁਲਕ ਵੀ ਘੁੰਮਣ ਫਿਰਨ ਲਈ। ਕੱਲ ਨੂੰ ਦਿਖਾਵਾਂਗੇ ਕੋਈ ਨਾ ਕੋਈ ਨਵੀਆਂ ਚੀਜ਼ਾਂ। ਵੈਸੇ ਅੱਜ ਦਾ ਦਿਨ ਪਹਿਲਾ ਦਿਨ ਤਾਂ ਇੱਦਾਂ ਹੀ ਹੁੰਦਾ। ਤੇ ਹੁਣ ਆਪਾਂ ਦੇਖਦੇ ਆ ਕੋਈ ਮਾੜਾ ਮੋਟਾ ਇੱਥੇ ਤੱਕ ਗੇੜਾ ਫੇੜਾ ਦਿੰਨੇ ਆ ਤੇ ਉਸ ਤੋਂ ਬਾਅਦ ਚੱਲਦੇ ਆ ਆਪਾਂ ਕੋਈ ਰੈਸਟੋਰੈਂਟ, ਕੋਈ ਚਾਹ ਸ਼ਾਹ ਪੀਂਦੇ ਆ।
ਕੁਛ ਖਾਣੇ ਆ ਹਲਕਾ ਫੁਲਕਾ।
ਖਾਣਾ ਭੁੱਖ ਲੱਗੀ ਆ।
ਹਾਂ,
ਫੈਸਲਾ ਹੋਇਆ ਵੀ ਵਾਪਸੀ ਮੁੜਿਆ ਜਾਵੇ, ਉਸੇ ਮਾਰਕੀਟ 'ਚ ਹੀ ਘੁੰਮਦੇ ਆ, ਨਾਲੇ ਕੋਈ ਰੈਸਟੋਰੈਂਟ ਜਿਹੜੇ ਬਾਈ ਨੇ ਸਾਨੂੰ ਸਿਮ ਦਵਾਈ ਆ ਉੱਥੇ ਚੱਲਦੇ ਆ, ਚਾਹ ਚੂਹ ਪੀਂਦੇ ਆ। ਠੀਕ ਹੈ, ਚਾਹ ਪੀਂਦੇ, ਸੌਰੀ ਚੂਹ ਨਹੀਂ, ਚਾਹ ਪੀਂਦੇ ਆ। ਤੇ
ਚਾਹ ਪੀਂਦੇ ਆ ਕਹਿੰਦਾ, ਸੌਰੀ ਫੇਰ ਕਹਤਾ ਚਾਹ ਪੀਂਦੇ ਆ।
ਨਹੀਂ ਨਹੀਂ, ਮੈਂ ਕਿਹਾ ਚਾਹ, ਪਹਿਲਾਂ ਮੈਂ ਕਹਿੰਦਾ ਚਾਹ ਚੂਹ ਪੀਂਦੇ ਆ, ਹੁਣ ਮੈਂ ਕਿਹਾ ਚਾਹ ਪੀਂਦੇ ਆ, ਚੂਹ ਨਹੀਂ, ਸੌਰੀ।
ਹਾਂ,
ਤੇ ਬਾਕੀ ਬਾਈ ਪਹਿਲਾ ਐਕਸਪ੍ਰੈਸ਼ਨ ਸਾਨੂੰ ਤਾਂ ਠੀਕ ਠੀਕ ਜਿਹਾ ਲੱਗਿਆ ਵੈਸੇ Thailand ਦਾ। ਬਾਕੀ ਹੁਣ ਦੇਖਦੇ ਆ ਅੱਗੇ ਆਉਣ ਵਾਲੇ ਦਿਨਾਂ 'ਚ ਕੀ
ਕਿੱਦਾਂ ਮਤਲਬ ਐਕਸਪਲੋਰ ਕੀਤਾ ਜਾਵੇ ਇਹਨੂੰ ਕਿਹੜੀ ਕਿਹੜੀ ਜਗ੍ਹਾ ਤੇ ਜਾਇਆ ਜਾਵੇ।
ਹਾਂ, ਕਿਉਂਕਿ ਐਕਸਪਲੋਰ ਕਰਨ ਨੂੰ ਸਾਨੂੰ ਮੰਨ ਲਓ ਵੀ ਕੁਛ
ਅਜੇ ਤੱਕ ਮਤਲਬ ਇੱਥੇ ਨੀਅਰ ਕੁਛ ਇੰਨਾ ਖਾਸ ਮਿਲਿਆ ਨਹੀਂ।
Bangkok 'ਚ ਤਾਂ ਕੁਛ ਖਾਸ ਹੈ ਨਹੀਂਗਾ, ਤੇ ਬਾਕੀ ਇੱਕ ਦੋ ਚੀਜ਼ਾਂ ਹੈਗੀਆਂ, ਜਿਵੇਂ ਫੂਡ ਹੈਗਾ, ਇੱਕ ਤਾਂ ਸੀ ਫੂਡ ਤੇ ਇੱਕ ਸ਼ਾਇਦ ਇੱਕ ਦੋ ਹੋਰ ਚੀਜ਼ਾਂ ਆ, ਉਹ ਦੇਖਾਂਗੇ। ਤੇ ਬਾਕੀ ਕੁਛ ਘੁੰਮਣ ਵਾਲੇ ਜਿਹੜੇ ਹੈਗੀਆਂ ਜਗ੍ਹਾਵਾਂ, ਉਹ ਆਪਾਂ ਪਤਾ ਲੈਂਦੇ ਆ ਮਾੜਾ ਮੋਟਾ, ਕਿਉਂਕਿ ਬਾਹਲੀ ਰਿਸਰਚ ਮੈਂ Thailand ਬਾਰੇ ਕੀਤੀ ਨਹੀਂ।
ਉਹ ਆਪਣੀ ਮਾਰਕੀਟ ਆ ਗਈ ਹੈ ਨਾ।
ਇਹਦੇ ਨਾਰਥ ਦੇ ਵਿੱਚ ਇੱਕ ਚਿਆਂਗ ਰਾਏ, ਚਿਆਂਗ ਮਾਏ ਪੈਂਦੀਆਂ, ਉਹ ਬਹੁਤ ਸੁ ਦੇਖਣ ਵਾਲੀਆਂ ਚੀਜ਼ਾਂ, ਪਰ ਉੱਥੇ ਆਏ ਆ ਵੀ ਜਾਣ ਨੂੰ ਬਹੁਤ ਟਾਈਮ ਲੱਗਦਾ, ਬਾਰਾਂ ਤੇਰਾਂ ਘੰਟੇ ਜਾਣ ਦੇ, ਬਾਰਾਂ ਤੇਰਾਂ ਘੰਟੇ ਆਉਣ ਦੇ, ਤੇ ਇੰਨੇ ਆਪਣੇ ਕੋਲ ਦਿਨ ਹੈ ਨਹੀਂਗੇ। ਸੋ ਇਸ ਕਰਕੇ ਆਪਾਂ ਇੱਥੇ Bangkok ਦੇ ਨੇੜੇ ਤੇੜੇ ਘੁੰਮਾਂਗੇ।
ਇੰਦਰਾ ਸਕੁਅਰ।
ਆ ਇੰਦਰਾ ਸਕੁਏਅਰ ਆ ਇਹ, ਜਿਹਦੇ ਸਾਰਾ ਕੁਝ ਤੁਹਾਨੂੰ ਇੰਡੀਆ ਵਾਲਾ ਮਿਲੂਗਾ ਮਾਹੌਲ ਚਾਲ। ਵੈਸੇ ਇੱਥੇ ਜੋ ਸਾਊਥ ਇੰਡੀਅਨ ਵੇਖ, ਸਾਊਥ ਇੰਡੀਆ ਹੈ ਨਹੀਂ ਇੰਨਾ, ਹਨਾ?
ਹਾਂ, ਜਿੱਦਾਂ ਮਲੇਸ਼ੀਆ ਚ
ਮਲੇਸ਼ੀਆ ਜਿਵੇਂ ਸਾਊਥ ਇੰਡੀਅਨ ਸੀ ਨਾ, ਇੱਥੇ ਸਾਊਥ ਇੰਡੀਅਨ ਨਹੀਂ ਹੈਗਾ।
ਇੱਥੋਂ ਇੱਥੇ ਦੇ ਲੋਕ ਆ ਜਾਂ ਆਪਣੇ ਥੋੜੇ ਬਹੁਤ ਪੰਜਾਬੀ ਹੋਣਗੇ।
ਆ ਨਾਰਥ ਇੰਡੀਅਨ ਵੱਧ ਆ ਇੱਥੇ। ਪਾਪਾ ਜੀ ਪਾਪਾ ਜੀ ਦੇ ਤਾਂ ਰੈਸਟੋਰੈਂਟ ਤੇ ਆ ਗਏ ਆਪਾਂ। ਚਲੋ ਜੀ, ਕੀ ਖਾਓ ਪੀਓਗੇ? ਉਹ ਤਾਂ ਦੀਂਦਾ ਨਹੀਂ ਇੱਥੇ ਯਾਰ। Thank you. ਲਓ ਜੀ, ਆਪਾਂ ਆਏ ਸੀ ਪਾਪਾ ਜੀ ਰੈਸਟੋਰੈਂਟ ਦੇ ਵਿੱਚ, ਜਿਵੇਂ ਤੁਹਾਨੂੰ ਪਤਾ ਹੀ ਹੈ ਨਾ। ਤੇ ਇੱਥੇ ਮੈਂ ਆਰਡਰ ਕੀਤੀਆਂ ਸੀ ਟਿੱਕੀਆਂ ਤੇ ਨਾਲ ਚਾਹ, ਤੇ ਜੋਤ ਨੇ ਡੋਸਾ, ਮਸਾਲਾ ਡੋਸਾ, ਕਿਉਂਕਿ ਭੁੱਖ ਲੱਗੀ ਸੀਗੀ ਤੇ ਸ਼ਾਮ ਦਾ ਟਾਈਮ ਸੀ, ਰੋਟੀ ਦਾ ਤਾਂ ਟਾਈਮ ਨਹੀਂ ਸੀਗਾ ਵੈਸੇ, ਸਨੈਕਸ ਦਾ ਟਾਈਮ ਸੀਗਾ। ਅਸੀਂ ਕਿਹਾ ਚਲੋ ਹਲਕਾ ਫੁਲਕਾ ਜਿਹਾ ਕਿਰਾਂ ਕੁਛ ਨਾ ਕੁਛ ਖਾ ਲੈਂਦੇ ਹਾਂ, ਬਾਕੀ ਫਿਰ ਰਾਤ ਨੂੰ ਰੋਟੀ ਖਾ ਲਾਂਗੇ। ਤੇ ਬਾਕੀ ਠੀਕ ਆ ਯਾਰ, ਟੇਸਟ ਵੀ ਵਧੀਆ ਹਨਾ, ਵਧੀਆ ਟੇਸਟ ਆ, ਮੰਨ ਲਓ ਐ ਨਹੀਂ ਹੈਗਾ ਵੀ ਸਾਰਾ ਸੇਮ ਹੀ ਆ ਇੰਡੀਆ ਵਾਂਗੂ ਟੇਸਟ ਪੂਰਾ ਵਧੀਆ।
ਹਾਂ, ਬਹੁਤ ਵਧੀਆ। ਡੋਸਾ ਬਹੁਤ ਸਵਾਦ।
ਟਰਾਂਸਫਾਰਮਰ ਉਹੀ ਤੇਰੇ ਵੇ ਦੁਕਾਨਾਂ ਦੇ ਉੱਤੇ ਹਨਾ।
ਹੂੰ।
ਵੈਸੇ ਉੱਥੇ ਉਦਾਂ ਇੱਥੇ ਟੂਰਿਸਟ ਆਉਂਦਾ ਬਹੁਤ ਜ਼ਿਆਦੇ ਆ। ਤੇ ਵੈਸੇ ਬਈ ਫੂਡ ਬਹੁਤ ਟੇਸਟੀ ਸੀਗਾ ਤੇ ਸਵਾਦ।
ਹਾਂ, ਮਜ਼ਾ ਆ ਗਿਆ।
ਚਾਹ ਬਸ ਚਾਹ 'ਚ ਪੱਤੀ ਥੋੜੀ ਜ਼ਿਆਦੇ ਸੀ, ਤੇਜ਼ ਸੀਗੀ,
ਮੈਂ ਕਦੀ ਅੱਖਾਂ ਖੁੱਲੀਆਂ ਰਹਿਣ
ਅੱਖਾਂ ਵੀ ਤੇਜ਼ਾਬ ਨਾ ਬਣੇ ਬਸ, ਇਸ ਕਰਕੇ ਮੈਂ ਪਾਣੀ ਦਾ ਗਲਾਸ ਪੀ ਲਿਆ ਉੱਤੋਂ।
ਇੱਧਰ ਦੀ ਜਾਂਦੇ ਆ, ਮੈਂ ਕਿ ਦੇਖਦੇ ਦੇਖਦੇ, ਠੀਕ ਹੈ।
ਇਹ ਆਪਣੇ ਹੋਟਲ ਵਾਲੀ ਗਲੀ ਹੈ ਬਸ। ਇਹ ਰਾਤ ਨੂੰ ਬਾਈ ਮੇਰੇ ਖਿਆਲ 'ਚ ਇੱਥੇ ਰਾਤ ਨੂੰ ਵੱਧ ਮਾਰਕੀਟਾਂ ਚੱਲਦੀਆਂ।
ਦੱਸੀਆਂ ਤਾਂ ਉਸ ਟਾਈਮ ਆਪਾਂ ਇੱਧਰ ਨੂੰ ਆਏ।
ਹਾਂ, ਜਦੋਂ ਆਪਾਂ ਬਾਹਰ ਨਿਕਲੇ ਨਾ ਉਦੋਂ ਇਹ ਨਿਕਲੀਆਂ ਹੈਂ।
ਇੱਕੋ ਜਿਹਾ ਲਵਾਂਗੇ, ਠੀਕ ਆ ਆਪਾਂ।
ਇੱਕੋ ਜੇ ਲੈ ਲੈਨੇ।
ਆਲੂ ਪਾ ਕੇ ਚੱਲਾਂਗੇ।
ਬਾਈ ਸ਼ਾਪਿੰਗ ਕਰ ਲਈ, ਕੱਲ ਨੂੰ ਜਾਣਾ ਜਿੱਥੇ ਘੁੰਮਣ, ਉਹਦੇ ਵਾਸਤੇ ਇੱਕੋ ਜਿਹੇ ਪਾ ਕੇ ਜਾਵਾਂਗੇ। Thailand ਦੇ ਰੰਗ 'ਚ ਰੰਗਣ ਲੱਗੇ ਆਪਾਂ ਵੀ, ਉਹੋ ਜਿਹੇ ਰੰਗ 'ਚ ਨਹੀਂ, ਮਤਲਬ ਸ਼ਰਟਾਂ ਹੀ ਪਾਉਣੀਆਂ ਇੱਕੋ ਜਿਹੀਆਂ ਕੱਲੀਆਂ, ਹਾਥੀਆਂ ਵਾਲੇ ਰੰਗ 'ਚ।
ਹਾਥੀਆਂ ਵਾਲੇ ਰੰਗ।
ਹਾਥੀਆਂ ਵਾਲੀ ਸ਼ਰਟ ਹੁਣ ਜੋਤ ਕਿੱਥੇ ਭਾਲ ਗਏ? ਇਹਦੇ ਕੋਲ ਪੁੱਛ ਕੇ।
ਉਹਦਾ ਜਰਾਬਾਂ ਵਾਲੇ।
ਜਰਾਬਾਂ ਵਾਲਾ ਇਹ ਨਾ ਕਾਰਟੂਨਾਂ ਬਿਨਾਂ ਟਿਕਦੀ ਨਹੀਂ ਹੁਣ, ਐਦਾਂ ਚੱਕੀ ਹੋਈ ਆ, ਨਹੀਂ ਆਂਦੀ ਥੱਲੇ ਲਾਓ। ਹੁਣ ਸੜਕ ਦੇ ਉੱਤੇ ਥੱਲੇ ਕਿਵੇਂ ਲਾਈਏ? ਸੋ ਕੁੱਲ ਮਿਲਾ ਕੇ ਔਖਾ ਹੋ ਜਾਂਦਾ ਬੱਚੇ ਦੇ ਨਾਲ ਟਰੈਵਲ ਕਰਨਾ।
ਉਹ ਕਿੱਡੀਆਂ ਸੋਹਣੀਆਂ ਆ।
ਕੀ
ਆਹੋ।
ਆਹਾ ਹਾਂ ਚੱਲੀਏ,
ਹਾਂ,
ਚਲੋ ਜੋਤ ਚੱਲੀਏ ਯਾਰ।
ਇਹਨੂੰ
ਆਹ ਦੇਖੋ, ਖਾਣੇ ਕਿਸੇ ਨੇ ਅੰਬ? ਥੱਲੇ ਵੀ ਓਡੇ ਓਡੇ ਹੀ ਆ ਜੋਤ ਹਨਾ।
ਇਹ ਏਦਾਂ ਕੱਟ ਕੇ ਦਿੰਦੀਆਂ ਵੱਡੀ ਉਹਨਾਂ।
ਯਾਰ ਅੰਬ ਸਵਾਦ ਹੋਣਗੇ ਜੋਤ, ਅੰਬ ਲੈ ਕੇ ਚੱਲੀਏ ਥੋੜੇ ਜਿਹੇ ਹਨਾ। ਪਰ ਚਾਕੂ ਉਹ ਯਾਰ ਸੱਚ ਜਿਹੜੀ ਮੇਨ ਚੀਜ਼ ਸੀ ਉਹ ਤਾਂ ਆਪਾਂ ਲਿਆਂਦੀ ਨਹੀਂ, ਸ਼ੈਂਪੂ ਤੇ ਉਹ।
ਇਹ ਏਦਾਂ ਕੱਟ ਕੇ ਦਿੰਦੀਆਂ ਵੱਡੀ। ਉਹ ਉਧਰ ਮਾਲ ਚੋਂ ਮਿਲ ਜਾਣੇ।
ਚੱਲ ਫਿਰ ਲੈ ਕੇ ਆਈਏ।
ਆਣ ਕੇ ਲੈਨੇ ਅੰਬ।
ਬਈ ਸਿਰ ਜੁੜਿਆ ਪਿਆ ਕਿਉਂਕਿ ਗਰਮੀ ਨੂੰ।
ਪੰਜਾਹ ਛੋਟਾ ਪੰਜਾਹ ਬਾਟ ਦਾ।
ਹਾਂ ਹਾਂ ਠੀਕ ਆ,
Okay, give me this oil.
oil ਵੀ ਪੁੱਛ ਲਾ।
ਲੱਤਾਂ ਦੇ ਸੱਤੂ ਜਿਹਾ ਮੁੱਕੇ ਪਏ।
ਸਹੀ ਗੱਲ ਆ, ਤੁਰਨ ਨੂੰ ਜਮਾਂ ਜੀ ਨਹੀਂ।
ਤੁਰਨ ਨੂੰ ਜਮਾਂ ਜੀ ਨਹੀਂ ਕਰਦਾ ਅੱਜ। ਇੱਥੇ ਸਟੋਰ ਆ, ਉੱਥੋਂ ਉੱਥੋਂ ਅਸੀਂ ਤੇਲ ਪਤਾ ਕਰਨਾ। ਹੁਣ ਸਾਨੂੰ ਸ਼ੈਂਪੂ ਤਾਂ ਮਿਲ ਗਿਆ ਕਿਉਂਕਿ ਵਾਲਾਂ ਦਾ ਪੂਰਾ ਸੱਤਿਆਨਾਸ਼ ਹੋਇਆ ਪਿਆ ਆ।
ਹੋਰ ਯਾਰ
ਵੈਸੇ ਹੋਟਲ 'ਚ ਵੀ ਸ਼ੈਂਪੂ ਹੈਗਾ ਸੀ, ਬਟ ਉਹ
ਉਹ ਤਾਂ ਰਿਸਕ ਲੈਣੀ ਵਾਹ ਵਾਲ।
ਰਿਸਕ ਲੈਣਾ ਹੀ ਸੀਗਾ, ਵਾਲ ਕਿਤੇ ਹੋਰ ਅੱਧੇ ਹੱਥ 'ਚ ਆ ਜਾਣ ਝੜ ਕੇ। Thank you ਭਈਆ, thank you ਭਈਆ। ਦਾ ਲਿਟਲ ਇੰਡੀਆ ਟੂ।
ਐਤਕੀ ਹੋਟਲ ਮੇਰੇ ਹਿਸਾਬ ਨਾਲ ਵੈਸੇ ਤਾਂ ਖਣੀ ਖਣੀ ਸਹੀ ਜਗ੍ਹਾ ਤੇ ਬੁੱਕ ਹੋਇਆ, ਖਣੀ ਗਲਤ ਜਗ੍ਹਾ ਤੇ ਬੁੱਕ ਹੋਇਆ।
ਪਤਾ ਨਹੀਂ ਲੱਗ ਰਿਹਾ।
ਹਾਂ, ਪਰ ਮਾਰਕੀਟ ਠੀਕ ਠਾਕ ਹੀ ਆ। ਤੇ ਹੁਣ ਸਮਾਨ ਲੈ ਲਿਆ, ਪਾਣੀ ਪੂਣੀ। ਤੇ ਤਾਂ ਝੂਟਾ ਲੈਣਾ ਹੀ ਆ, ਇੱਥੇ ਤਾਂ ਝੂਟਾ ਲੈਣਾ ਹੀ ਆ।
ਟੈਕਸੀ ਟੈਕਸੀ ਛੋਟੀ।
ਹਾਂ, ਛੋਟੀ ਟੈਕਸੀ ਤੇ। ਵੈਸੇ ਉਦਾਂ ਇੰਨਾ ਮਤਲਬ ਐਦਾਂ ਵੀ ਮੁਲਕ ਦਾ ਅਲੱਗ ਹੀ ਨਜ਼ਾਰਾ ਹੁੰਦਾ। ਨਹੀਂ ਬਈ ਪੀ ਲਈ ਬਾਈ ਚਾਹ। ਚਾਹ ਇੱਥੇ ਧੱਕੇ ਨਾਲ ਪਿਆਉਂਦੇ ਆ ਪਰ ਪੈਸਿਆਂ ਦੀ। ਤੇ ਐਦਾਂ ਬਾਈ ਇਹੋ ਜਿਹੀ ਮਾਰਕੀਟ ਤੁਹਾਨੂੰ ਲੈ ਕੇ ਜਾਣਾ। ਵੈਸੇ ਤਾਜ਼ੇ ਤਾਜ਼ੇ ਹੀ ਧਰੇ ਪਏ ਹੋਣਗੇ ਇੱਥੇ ਜਿਉਂਦੇ, ਇਹ ਤਾਂ ਮਰੇ ਹੋਏ ਨੇ, ਜਿੱਥੇ ਜਿਉਂਦੇ ਹੋਣਗੇ ਉਹ ਬਣਾ ਦੋ ਦਿਖਾ ਕੇ ਲਿਆਵਾਂਗੇ ਤੁਹਾਨੂੰ।
ਹੁਣ ਆ ਗਏ ਆਪਾਂ ਆਪਣੀ ਗਲੀ 'ਚ, ਹੋਟਲ ਵਾਲੀ 'ਚ, ਤੇ ਹੁਣ ਜਾਂਦੇ ਹਾਂ ਹੋਟਲ ਤੇ ਰੂਮ 'ਚ ਰੈਸਟ ਕਰਦੇ ਹਾਂ ਯਾਰ, ਗਰਮੀ ਬਹੁਤ ਆ। ਸਵੇਰੇ ਫਿਰ ਬਹੁਤ ਦੂਰ ਜਾਣਾ, ਮਤਲਬ ਇੱਥੋਂ Bangkok ਤੋਂ ਬਾਹਰ ਜਾਵਾਂਗੇ, ਕਿਉਂਕਿ Bangkok ਦੇ ਵਿੱਚ ਕੁਝ ਖਾਸ ਹੈ ਨਹੀਂਗਾ ਘੁੰਮਣ ਫਿਰਨ ਨੂੰ। ਚਾਈਨਾ ਦਾ ਪ੍ਰਭਾਵ ਆ।
ਆਹ ਦੇਖ।
ਹਾਂ ਓਏ, ਕੇਕੜੇ ਕੂਕੜੇ ਜਿਹੇ ਨਾ ਧਰੇ ਪਏ ਆ।
ਹਾਂ।
ਚੱਲਾਂਗੇ ਆਪਾਂ ਮਾਰਕੀਟ ਹੀ ਚੱਲਾਂਗੇ ਅਸਲ 'ਚ। ਇਹ ਚਾਈਨਾ ਦਾ ਪ੍ਰਭਾਵ ਪੂਰਾ ਬਈ। ਆ ਆ ਬਹੁਤ ਗੈਸਾਂ ਹੀ ਛੱਡਦੇ ਆ।
ਉਹ ਮੈਗੀ ਉਹਦਾ ਤਾਂ ਏਦਾਂ ਦੀ ਮਹਿਕ ਆਉਂਦੀ ਜਿਵੇਂ ਖੱਖੜੀ ਹੁੰਦੀ ਆ।
ਖੱਖੜੀ ਤਾਂ ਉਹ ਤਾਂ ਖੱਖੜੀ ਵਰਗੀ ਸੀ, ਆ ਗੈਸਾਂ ਬਹੁਤ ਛੱਡਦੇ ਆ, ਚੋਂ ਸਮੈਲ ਬਹੁਤ ਗੰਦੀ ਆਉਂਦੀ ਆ ਸਕੂਟਰਾਂ ਆ ਚੋਂ। ਵੈਸੇ ਸਾਡੇ ਸਾਹਮਣੇ ਵੀ ਇੱਕ ਰੈਸਟੋਰੈਂਟ ਹੈਗਾ ਯਾਰ, ਜੇ ਰੋਟੀ ਖਾਣੀ ਹੋਏ ਅਸੀਂ ਇੱਥੇ ਹੀ ਖਾ ਲਾਂਗੇ, ਬਾਹਲੀ ਦੂਰ ਜਾਣ ਦੀ ਜ਼ਰੂਰਤ ਨਹੀਂ ਹੈਗੀ। ਆ ਗਿਆ ਆਪਣਾ ਹੋਟਲ।
ਏਦਾਂ ਕਰਦੇ ਵੱਡੀ ਜਿਹੀ ਨਾ ਕੱਟ ਕੇ ਅੰਬ ਦੇ ਏਦਾਂ ਟੇਢੇ ਟੇਢੇ ਪੀਸ ਲਿਫਾਫੇ ਚ ਪਾ ਕੇ ਫੇਰ।
ਹੂੰ Bangkok ਦਾ ਛੋਟਾ ਜਿਹਾ ਗੇੜਾ, ਠੀਕ ਹੈ, ਜਿੱਥੇ ਆਪਾਂ ਰੁਕੇ ਆ ਉੱਥੋਂ ਦਾ। ਵੈਸੇ ਤਾਂ ਥੋੜ੍ਹੇ ਥਕਾਵਟ ਹੋਣ ਕਰਕੇ, ਠੀਕ ਹੈ, ਬਾਹਲੀ ਦੂਰ ਜਾ ਨਹੀਂ ਸਕੇ। ਔਰ ਵੈਸੇ Bangkok ਬਾਰੇ ਮੈਨੂੰ ਕੋਈ ਬਹੁਤਾ ਮਤਲਬ ਰਿਸਰਚ ਨਹੀਂ ਕੀਤੀ, ਮਤਲਬ ਕੀ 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 ਹੈ ਇੱਥੇ। ਔਰ Bangkok 'ਚ ਮੈਂ ਸੁਣਿਆ ਵੀ ਆ ਵੀ ਇੱਥੇ ਕੁਛ ਖਾਸ ਹੈ ਵੀ ਨਹੀਂ ਦੇਖਣ ਵਾਲਾ। ਅਤੇ ਆਪਾਂ ਹੁਣ ਕੱਲ੍ਹ ਨੂੰ ਜਿਹੜਾ ਬਾਹਰ ਜਾਵਾਂਗੇ Bangkok ਤੋਂ। ਅਤੇ ਅੱਜ ਤਾਂ ਆਪਾਂ ਨੂੰ ਮੇਨ ਕੰਮ ਦੋ ਸੀ, ਇੱਕ ਸਿਮ ਲੈਣਾ ਸੀ, ਇੱਕ ਕਰੰਸੀ ਐਕਸਚੇਂਜ ਕਰਾਉਣੀ ਸੀਗੀ। ਕਰੰਸੀ ਐਕਸਚੇਂਜ ਦੇ ਨਾਲ ਕਰੰਸੀ ਖਰਚੀ ਵੀ ਗਈ, ਇੱਥੇ ਮਹਿੰਗਾਈ ਬਹੁਤ ਆ, ਮਲੇਸ਼ੀਆ ਨਾਲੋਂ ਇੱਥੇ ਮਹਿੰਗਾਈ ਆ, ਬਹੁਤ ਜ਼ਿਆਦਾ ਮਹਿੰਗਾਈ ਆ। ਅਤੇ ਬਾਕੀ ਮਿਲਦੇ ਹਾਂ ਆਪਾਂ ਅਗਲੇ ਵਲੋਗ ਦੇ ਨਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਇਹ ਵਲੋਗ ਥੋੜ੍ਹਾ ਛੋਟਾ ਸੀਗਾ ਅਤੇ ਕੱਲ੍ਹ ਨੂੰ ਤੁਹਾਨੂੰ Thailand ਦੇ ਵਿੱਚ ਦਿਖਾਵਾਂਗੇ ਹੋਰ ਕਈ ਤਰ੍ਹਾਂ ਦੀਆਂ ਚੀਜ਼ਾਂ, ਫਲੋਟਿੰਗ ਮਾਰਕੀਟ ਆ, ਰੇਲ ਗੱਡੀ ਵਾਲੀ ਮਾਰਕੀਟ ਆ, ਠੀਕ ਆ, ਇਹੋ ਜਿਹੀਆਂ ਕਈ ਹੋਰ ਆ, ਅਤੇ ਫੂਡ ਵਾਲੇ ਜਿਹੜੇ ਆ ਇੱਕ ਦੋ ਵਲੋਗ ਜਿਹੜੇ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਅਤੇ ਮਿਲਦੇ ਹਾਂ ਆਪਾਂ ਅਗਲੇ ਵਲੋਗ ਦੇ ਨਾਲ। ਗੁੱਡ ਬਾਏ, ਸਤਿ ਸ੍ਰੀ ਅਕਾਲ।